ਅਮਰੀਕੀ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਤੇ।
ਅਮਰੀਕੀ ਸਰਕਾਰ ਦਾ ਨਵਾਂ ਹੁਕਮ, H1B H4 visa ਵਾਲਿਆਂ ਨੂੰ ਪ੍ਰੋਫਾਈਲ ਜਨਤਕ ਕਰਨ ਦਾ ਦਿੱਤਾ ਆਦੇਸ਼। 15 ਦਸੰਬਰ ਤੋਂ ਸਾਰੇ ਬਿਨੈਕਾਰਾਂ ਦੇ ਲਈ ਹੋਵੇਗੀ ਸੋਸ਼ਲ ਮੀਡੀਆ ਜਾਂਚ। America ਤੋਂ ਵਾਪਸ ਆਉਣ ਵਾਲੇ ਪੇਸ਼ੇਵਰਾਂ ਦੀਆਂ ਵਧੀਆਂ ਮੁਸ਼ਕਲਾਂ, ਲੋਕਾਂ ਨੂੰ ਵਧੇਰੇ ਟੈਕਸਾਂ ਦਾ ਕਰਨਾ ਪਵੇਗਾ ਸਾਹਮਣਾ। ਇਹ ਬਦਲਾਅ ਭਾਰਤੀ ਵਿਦਿਆਰਥੀਆਂ ਨੂੰ ਕਰੇਗਾ ਪ੍ਰਭਾਵਿਤ। ਐਲਨ ਮਸਕ ਨੇ ਦੁਨੀਆ ਦੇ ਭਵਿੱਖ ਨੂੰ ਲੈ ਕੇ ਦਿੱਤੀ ਗੰਭੀਰ ਚੇਤਾਵਨੀ, 2030 ਤੱਕ ਜੰਗ ਭੜਕਣ ਦੀ ਪ੍ਰਗਟਾਈ ਸੰਭਾਵਨਾ। ਅੰਤਰਰਾਸ਼ਟਰੀ ਸੁਰੱਖਿਆ ਮਾਹਰਾਂ ਨੇ ਵੀ ਪ੍ਰਗਟਾਈ ਵੱਡੀ ਜੰਗ ਦੀ ਸੰਭਾਵਨਾ।
ਹੁਣ ਖਬਰਾਂ ਵਿਸਥਾਰ ਦੇ ਨਾਲ।
ਅਮਰੀਕੀ ਸਰਕਾਰ ਨੇ H1B visa ਬਿਨੈਕਾਰਾਂ ਅਤੇ ਉਹਨਾਂ ਦੇ H4 ਨਿਰਭਰਾਂ ਦੇ ਲਈ ਆਪਣੀ ਜਾਂਚ ਪ੍ਰਕਿਰਿਆ ਨੂੰ ਸਖਤ ਕਰ ਦਿੱਤਾ ਹੈ, ਜਿਹਦੇ ਨਾਲ 15 ਦਸੰਬਰ ਤੋਂ ਸਾਰੇ ਬਿਨੈਕਾਰਾਂ ਦੇ ਲਈ ਲਾਜ਼ਮੀ ਸੋਸ਼ਲ ਮੀਡੀਆ ਸਕਰੀਨਿੰਗ ਸ਼ੁਰੂ ਹੋ ਗਈ ਹੈ ਕਿ ਬਿਨੈਕਾਰ ਸਕਰੀਨਿੰਗ ਪ੍ਰਕਿਰਿਆ ਦੇ ਵਿੱਚ ਸਹਾਇਤਾ ਲਈ ਆਪਣੇ ਸੋਸ਼ਲ ਮੀਡੀਆ ਪ੍ਰੋਫਾਈਲਾਂ ਨੂੰ ਜਨਤਕ ਸੈਟਿੰਗ ਦੇ ਵਿੱਚ ਬਦਲ ਦੇਣ। ਬੁੱਧਵਾਰ ਨੂੰ ਜਾਰੀ ਕੀਤੇ ਗਏ ਇੱਕ ਆਦੇਸ਼ ਦੇ ਵਿੱਚ ਅਮਰੀਕੀ ਵਿਦੇਸ਼ ਵਿਭਾਗ ਨੇ ਕਿਹਾ ਕਿ ਜਾਂਚ ਨੂੰ ਸੁਚਾਰੂ ਬਣਾਉਣ ਦੇ ਲਈ H1B ਅਤੇ ਉਹਨਾਂ ਦੇ ਨਿਰਭਰ H4, F, M ਅਤੇ J ਗੈਰ ਪ੍ਰਵਾਸੀ ਵੀਜ਼ਾ ਦੇ ਲਈ ਸਾਰੇ ਬਿਨੈਕਾਰਾਂ ਨੂੰ ਨਿਰਦੇਸ਼ ਦਿੱਤਾ ਜਾਂਦਾ ਹੈ ਕਿ ਉਹ ਆਪਣੇ ਸਾਰੇ ਸੋਸ਼ਲ ਮੀਡੀਆ ਪ੍ਰੋਫਾਈਲਾਂ ਉੱਤੇ ਗੋਪਨੀਯਤਾ ਸੈਟਿੰਗਾਂ ਨੂੰ ਜਨਤਕ ਦੇ ਵਿੱਚ ਐਡਜਸਟ ਕਰਨ। ਇਸ ਗੱਲ ਉੱਤੇ ਜ਼ੋਰ ਦਿੰਦੇ ਹੋਏ ਕਿ ਅਮਰੀਕੀ ਵੀਜ਼ਾ ਇੱਕ ਵਿਸ਼ੇਸ਼ ਅਧਿਕਾਰ ਹੈ, ਨਾ ਕਿ ਇੱਕ ਅਧਿਕਾਰ। ਇਸ ਦੇ ਨਾਲ ਹੀ ਵਿਭਾਗ ਨੇ ਕਿਹਾ ਕਿ ਹਰ ਵੀਜ਼ਾ ਫੈਸਲਾ ਇੱਕ ਰਾਸ਼ਟਰੀ ਸੁਰੱਖਿਆ ਫੈਸਲਾ ਹੁੰਦਾ ਹੈ। ਇਸ ਵਿੱਚ ਅੱਗੇ ਕਿਹਾ ਗਿਆ ਹੈ ਕਿ ਅਧਿਕਾਰੀ ਸਵੀਕਾਰਯੋਗਤਾ ਤੇ ਸੰਭਾਵੀ ਜੋਖਮਾਂ ਦਾ ਪਤਾ ਲਗਾਉਣ ਦੇ ਲਈ ਸਾਰੀ ਉਪਲਬਧ ਜਾਣਕਾਰੀ ਉੱਤੇ ਨਿਰਭਰ ਕਰਦੇ ਨੇ। ਵਿਭਾਗ ਨੇ ਦੁਹਰਾਇਆ ਕਿ America ਨੂੰ ਇਹ ਯਕੀਨੀ ਬਣਾਉਣ ਦੇ ਲਈ ਚੌਕਸ ਰਹਿਣਾ ਚਾਹੀਦਾ ਹੈ ਕਿ ਬਿਨੈਕਾਰ ਅਮਰੀਕੀਆਂ ਨੂੰ ਨੁਕਸਾਨ ਪਹੁੰਚਾਉਣ ਦਾ ਇਰਾਦਾ ਨਾ ਰੱਖਣ। ਇਸ ਫੈਸਲੇ ਨੇ ਭਾਰਤੀ ਪੇਸ਼ੇਵਰਾਂ ਦੇ ਵਿੱਚ ਚਿੰਤਾਵਾਂ ਵਧਾ ਦਿੱਤੀਆਂ ਨੇ, ਜੋ ਕਿ H1B visa ਧਾਰਕਾਂ ਦੇ ਸਭ ਤੋਂ ਵੱਡੇ ਸਮੂਹਾਂ ਦੇ ਵਿੱਚੋਂ ਇੱਕ ਨੇ। ਜੈਸ਼ੰਕਰ ਨਵੀਨਤਮ H1B ਬਦਲਾਵ ਉੱਤੇ ਸੰਸਦ ਵਿੱਚ ਚਿੰਤਾਵਾਂ ਦਾ ਜਵਾਬ ਦਿੰਦੇ ਹੋਏ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਕਿਹਾ ਕਿ ਵੀਜ਼ੇ ਬਿਨੈਕਾਰਾਂ ਦੀ ਜਾਂਚ ਮੇਜ਼ਬਾਨ ਦੇਸ਼ ਦਾ ਵਿਸ਼ੇਸ਼ ਅਧਿਕਾਰ ਹੈ। ਦਸੀਏ ਨਿਊਜ਼ ਏਜੰਸੀ ਦੀ ਰਿਪੋਰਟ ਅਨੁਸਾਰ ਉਹਨਾਂ ਨੇ ਰਾਜ ਸਭਾ ਨੂੰ ਦੱਸਿਆ ਕਿ ਵੀਜ਼ਾ ਜਾਰੀ ਕਰਨਾ ਸਰਕਾਰ ਦਾ ਪ੍ਰਭੂਸੱਤਾ ਸੰਪੰਨ ਅਧਿਕਾਰ ਹੈ। ਉਹਨਾਂ ਕਿਹਾ ਕਿ ਅਮਰੀਕੀ ਸਥਿਤੀ ਸਪਸ਼ਟ ਹੈ। ਸੰਯੁਕਤ ਰਾਜ America ਦੇ ਮਾਮਲੇ ਵਿੱਚ ਅਮਰੀਕੀ ਸਰਕਾਰ ਨੇ ਇੱਕ ਵਿਚਾਰ ਰੱਖਿਆ ਕਿ ਹਰੇਕ ਵੀਜ਼ਾ ਫੈਸਲਾ ਇੱਕ ਰਾਸ਼ਟਰੀ ਸੁਰੱਖਿਆ ਫੈਸਲਾ ਹੁੰਦਾ ਹੈ। ਜੈਸ਼ੰਕਰ ਨੇ ਅੱਗੇ ਕਿਹਾ ਕਿ ਵਾਸ਼ਿੰਗਟਨ ਦੇ ਕੋਲ ਕਿਸੇ ਖਾਸ ਵਿਅਕਤੀ ਦੇ ਅਹੁਦੇ ਦੇ ਰਾਸ਼ਟਰਪਤੀ ਸੁਰੱਖਿਆ ਪ੍ਰਭਾਵਾਂ ਦੇ ਆਪਣੇ ਮੁਲਾਂਕਣ ਦੇ ਆਧਾਰ ਉੱਤੇ ਵੀਜ਼ਾ ਫੈਸਲੇ ਲੈਣ ਦਾ ਅਧਿਕਾਰ ਬਰਕਰਾਰ ਹੈ। ਉਸਨੇ ਵੀ ਕਿਹਾ ਕਿ America ਨੇ ਬਿਨੈਕਾਰਾਂ ਦੀ ਆਨਲਾਈਨ ਗਤੀਵਿਧੀ ਦੀ ਜਾਂਚ ਕਰਨ ਦੇ ਆਪਣੇ ਇਰਾਦੇ ਨੂੰ ਖੁੱਲ੍ਹ ਕੇ ਦੱਸਿਆ। ਇਹ ਪੁੱਛੇ ਜਾਣ ਤੇ ਕਿ ਕੀ ਭਾਰਤ ਨੇ ਇਹ ਮਾਮਲਾ ਅਮਰੀਕੀ ਅਧਿਕਾਰੀਆਂ ਦੇ ਕੋਲ ਚੁੱਕਿਆ ਹੈ, ਤਾਂ ਜੈਸ਼ੰਕਰ ਨੇ ਪੁਸ਼ਟੀ ਕੀਤੀ ਕਿ ਉਹਨਾਂ ਨੇ ਅਜਿਹਾ ਕੀਤਾ ਹੈ। ਸਤੰਬਰ ਦੇ ਵਿੱਚ ਟਰੰਪ ਨੇ ਕੁਝ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਦਾਖਲੇ ਉੱਤੇ ਪਾਬੰਦੀ ਸਿਰਲੇਖ ਵਾਲਾ ਇੱਕ ਐਲਾਨ ਜਾਰੀ ਕੀਤਾ ਸੀ, ਜਿਹਦੇ ਵਿੱਚ ਨਵੇਂ H1B work visa ਉੱਤੇ ਇੱਕ ਵਾਰ $1 ਲੱਖ ਦੀ ਫੀਸ ਲਗਾਈ ਗਈ ਹੈ ਤੇ ਇਹ ਹੁਕਮ America ਦੇ ਵਿੱਚ ਅਸਥਾਈ ਰੁਜ਼ਗਾਰ ਦੀ ਮੰਗ ਕਰਨ ਵਾਲੇ ਭਾਰਤੀ ਪੇਸ਼ੇਵਰਾਂ ਨੂੰ ਕਾਫੀ ਪ੍ਰਭਾਵਿਤ ਕਰ ਸਕਦੇ ਨੇ। ਦੱਸਦੀਏ, ਇੱਕ ਵੱਖਰੇ ਕਦਮ ਦੇ ਵਿੱਚ ਵਾਸ਼ਿੰਗਟਨ ਨੇ ਇੱਕ ਅਫਗਾਨ ਨਾਗਰਿਕ ਦੇ ਨਾਲ ਹੋਈ ਗੋਲੀਬਾਰੀ ਦੀ ਘਟਨਾ ਤੋਂ ਬਾਅਦ 19 ਚਿੰਤਾ ਵਾਲੇ ਦੇਸ਼ਾਂ ਦੇ ਨਾਗਰਿਕਾਂ ਤੋਂ ਗ੍ਰੀਨ ਕਾਰਡ, ਨਾਗਰਿਕਤਾ ਤੇ ਹੋਰ ਇਮੀਗ੍ਰੇਸ਼ਨ ਅਰਜ਼ੀਆਂ ਤੇ ਵੀ ਰੋਕ ਲਗਾ ਦਿੱਤੀ ਹੈ। ਮੰਗਲਵਾਰ ਨੂੰ ਜਾਰੀ ਕੀਤੇ ਗਏ ਇੱਕ USCIS memorandum ਦੇ ਵਿੱਚ ਅਧਿਕਾਰੀਆਂ ਨੂੰ ਵਿਆਪਕ ਸਿੱਖਿਆ ਤੱਕ ਸਾਰੀਆਂ ਸ਼ਰਨ ਅਰਜ਼ੀਆਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਰੋਕ ਕੇ ਰੱਖਣ ਦਾ ਨਿਰਦੇਸ਼ ਵੀ ਦਿੱਤਾ ਗਿਆ। ਇਹ ਰੋਕ ਉਹਨਾਂ ਦੇਸ਼ਾਂ ਦੇ ਨਾਗਰਿਕਾਂ ਨੂੰ ਕਵਰ ਕਰਦੀ ਹੈ ਜਿਨ੍ਹਾਂ ਨੂੰ ਪਹਿਲਾਂ ਯਾਤਰੀ ਪਾਬੰਦੀ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ। ਦੱਸ ਦਈਏ, ਇਹ ਕਾਰਵਾਈ ਵਾਸ਼ਿੰਗਟਨ ਡੀਸੀ ਦੇ ਵਿੱਚ ਹੋਈ ਗੋਲੀਬਾਰੀ ਤੋਂ ਬਾਅਦ ਕੀਤੀ ਗਈ ਹੈ, ਜਿਹਦੇ ਵਿੱਚ ਅਮਰੀਕੀ ਫੌਜ ਦੀ ਮਾਹਰ ਸਹਾਰਾ ਬ੍ਰੈਕਸਟੋਮ ਵੀ ਦੀ ਮੌਤ ਹੋ ਗਈ ਸੀ ਅਤੇ ਅਮਰੀਕੀ ਹਵਾਈ ਸੈਨਾ ਦੇ ਸਟਾਫ ਸਾਰਜੈਂਟ ਐਂਡਰਿਊ ਵੁਲਫ 24 ਗੰਭੀਰ ਜ਼ਖਮੀ ਹੋ ਗਏ ਸੀ। ਹਾਲਾਂਕਿ ਦੋਸ਼ੀ ਦੀ ਪਛਾਣ 29 ਸਾਲਾ ਲਕਨਵਾਲ ਵਜੋਂ ਹੋਈ ਸੀ ਤੇ 2021 ਦੇ ਤਾਲਿਬਾਨ ਦੇ ਕਬਜ਼ੇ ਤੋਂ ਭੱਜਣ ਵਾਲੇ ਅਫਗਾਨ ਨਾਗਰਿਕਾਂ ਦੇ ਲਈ ਇੱਕ ਪ੍ਰੋਗਰਾਮ ਆਪਰੇਸ਼ਨ ਐਲੀਜ਼ welcome ਰਾਹੀਂ America ਵਿੱਚ ਦਾਖਲ ਹੋਇਆ ਸੀ। America ਤੋਂ ਭਾਰਤ ਵਾਪਸ ਆਉਣ ਵਾਲੇ ਪੇਸ਼ੇਵਰਾਂ, ਦਹਾਕਿਆਂ ਬਾਅਦ ਵਾਪਸ ਜਾਣ ਵਾਲੇ ਸੇਵਾ ਮੁਕਤ ਵਿਅਕਤੀਆਂ ਜਾਂ ਇੱਥੇ ਦੂਰ ਦੁਰਾਡੇ ਕੰਮ ਕਰਨ ਵਾਲੇ ਸਾਬਕਾ ਅਮਰੀਕੀ ਕਰਮਚਾਰੀਆਂ ਉੱਤੇ ਟੈਕਸ ਦਾ ਪਰਛਾਵਾਂ ਛਾਇਆ ਹੋਇਆ ਹੈ। ਅੱਜ ਉਹ America ਤੋਂ ਕਮਾਈ ਉੱਤੇ ਘੱਟ ਟੈਕਸ ਦਾ ਆਨੰਦ ਮਾਣਦੇ ਨੇ, ਜਦੋਂ ਤੱਕ ਉਹ ਭਾਰਤ ਦੇ ਵਿੱਚ ਪੂਰੇ ਨਿਵਾਸੀ ਨਹੀਂ ਬਣ ਜਾਂਦੇ। ਭਾਰਤ America ਟੈਕਸ ਸੰਧੀ ਤੋਂ ਪ੍ਰਾਪਤ ਇਹ ਲਾਭ ਹੁਣ ਅਲੋਪ ਹੋ ਸਕਦਾ ਹੈ ਤੇ ਵਾਪਸ ਆਉਣ ਵਾਲੇ ਭਾਰਤੀ ਇੱਕ ਕਮਜ਼ੋਰ ਸਥਿਤੀ ਦੇ ਵਿੱਚ ਨੇ, ਜਦੋਂ ਵਾਸ਼ਿੰਗਟਨ ਨੇ OECD tax convention ਉੱਤੇ ਇੱਕ ਤਾਜ਼ਾ ਟਿੱਪਣੀ ਵਿੱਚ ਆਪਣੀ ਸਥਿਤੀ ਦੱਸੀ ਹੈ, ਜੋ ਕਿ ਟੈਕਸ ਚੋਰੀ ਨੂੰ ਰੋਕਣ ਅਤੇ ਦੋਹਰੇ ਟੈਕਸਾਂ ਤੋਂ ਬਚਣ ਦੇ ਲਈ ਦੇਸ਼ਾਂ ਦੀ ਜ਼ਮੀਨੀ ਨਿਯਮ ਨਿਰਧਾਰਤ ਕਰਦਾ ਹੈ। ਭਾਰਤੀ ਕਾਨੂੰਨਾਂ ਦੇ ਤਹਿਤ ਇੱਕ ਆਮ ਨਿਵਾਸੀ ਉੱਤੇ ਉਸਦੀ ਗਲੋਬਲ ਆਮਦਨ, ਭਾਰਤ ਤੇ ਵਿਦੇਸ਼ਾਂ ਤੋਂ ਕਮਾਈ ਉੱਤੇ ਟੈਕਸ ਲਗਾਇਆ ਜਾਂਦਾ ਹੈ, ਜਦੋਂ ਕਿ ਇੱਕ NRI ਜੋ ਪਿਛਲੇ ਸਾਲ ਇੱਥੇ 182 ਦਿਨਾਂ ਤੋਂ ਘੱਟ ਸਮਾਂ ਬਿਤਾਉਂਦਾ ਹੈ, ਉਸ ਉੱਤੇ ਸਿਰਫ ਭਾਰਤੀ ਆਮਦਨ ਉੱਤੇ ਟੈਕਸ ਲਗਾਇਆ ਜਾ ਸਕਦਾ ਹੈ। ਤੇ ਇਹਨਾਂ ਕਾਨੂੰਨ ਦੇ ਵਿੱਚ ਵਾਪਸ ਲਾਉਣ ਵਾਲੇ ਭਾਰਤੀਆਂ ਦੇ ਲਈ ਇੱਕ ਨੁਕਤਾ ਹੈ, ਜਿਨ੍ਹਾਂ ਨੂੰ ਟੈਕਸ ਉਦੇਸ਼ ਦੇ ਲਈ ਨਿਵਾਸੀ ਪਰ ਆਮ ਨਿਵਾਸੀ ਨਹੀਂ ਵਜੋਂ ਸ਼੍ਰੇਣੀਬੱਧ ਕੀਤਾ ਗਿਆ। ਦੱਸ ਦਈਏ, ਇਹ RNOR ਨੂੰ ਇੱਕ ਮਾਪਦੰਡਾਂ ਦੇ ਵਿੱਚ ਪੂਰਾ ਕਰਨਾ ਚਾਹੀਦਾ ਹੈ। ਪਹਿਲਾ, ਭਾਰਤ ਦੇ ਵਿੱਚ ਇੱਕ ਸਾਲ ਦੇ ਵਿੱਚ 120 ਦਿਨਾਂ ਤੋਂ ਵੱਧ ਪਰ 182 ਦਿਨਾਂ ਤੋਂ ਘੱਟ ਸਮਾਂ ਬਿਤਾਉਂਦੇ ਹੋਏ ਅਤੇ ਭਾਰਤ ਤੋਂ ਘੱਟੋ-ਘੱਟ 15 ਲੱਖ ਰੁਪਏ ਦੀ ਆਮਦਨ ਹੁੰਦੀ ਹੈ, ਬਸ਼ਰਤੇ ਕਿ ਵਿਅਕਤੀ ਨੇ ਪਿਛਲੇ 4 ਵਿੱਤੀ ਸਾਲਾਂ ਦੇ ਵਿੱਚ ਘੱਟੋ-ਘੱਟ 365 ਦਿਨ ਬਿਤਾਏ ਹੋਣ। ਦੂਸਰਾ, ਇੱਕ NRI ਰਿਹਾ ਹੋਵੇ, ਭਾਵ ਪਿਛਲੇ 10 ਵਿੱਤੀ ਸਾਲਾਂ ਵਿੱਚ 9 ਦੇ ਵਿੱਚ ਭਾਰਤ ਵਿੱਚ 182 ਦਿਨ ਤੋਂ ਘੱਟ ਸਮਾਂ ਬਿਤਾਇਆ ਹੋਵੇ, ਜਾਂ ਫਿਰ ਤੀਸਰਾ, ਪਿਛਲੇ 7 ਵਿੱਤੀ ਸਾਲਾਂ ਦੇ ਵਿੱਚ ਭਾਰਤ ਵਿੱਚ 729 ਦਿਨ ਤੋਂ ਵੱਧ ਸਮਾਂ ਨਹੀਂ ਬਿਤਾਏ। ਦੱਸਦੀਏ, ਆਮ ਤੌਰ ਤੇ ਇੱਕ RNOR Bharat ਦੇ ਵਿੱਚ 2 ਤੋਂ 3 ਸਾਲ ਬਿਤਾਉਣ ਤੋਂ ਬਾਅਦ ਇੱਕ ਪੂਰਾ ਆਮ ਨਿਵਾਸੀ ਬਣ ਜਾਂਦਾ ਹੈ ਤੇ ਇਸ ਮਿਆਦ ਦੇ ਦੌਰਾਨ ਭਾਰਤ ਆਪਣੀ ਅਮਰੀਕੀ ਆਮਦਨ ਉੱਤੇ ਟੈਕਸ ਨਹੀਂ ਲਗਾਉਂਦਾ, ਜਦੋਂ ਕਿ America ਘੱਟ ਸੰਧੀ ਦਰਾਂ ਦੀ ਪੇਸ਼ਕਸ਼ ਕਰਦਾ ਹੈ ਕਿਉਂਕਿ ਵਿਅਕਤੀ ਨੂੰ ਭਾਰਤ ਦੇ ਵਿੱਚ ਟੈਕਸ ਨਿਵਾਸੀ ਮੰਨਿਆ ਜਾਂਦਾ ਹੈ। ਪਰ America ਨੇ ਹੁਣ ਕਿਹਾ ਹੈ ਕਿ ਜੇਕਰ ਕਿਸੇ ਵਿਅਕਤੀ ਉੱਤੇ ਇਕਰਾਰਨਾਮਾ ਕਰਨ ਵਾਲੇ ਰਾਜ ਦੁਆਰਾ ਸੀਮਤ ਆਧਾਰ ਤੇ ਟੈਕਸ ਲਗਾਇਆ ਜਾਂਦਾ ਹੈ, ਤਾਂ ਉਸ ਵਿਅਕਤੀ ਨੂੰ ਉਸ ਰਾਜ ਦੇ ਟੈਕਸ ਨਿਵਾਸੀ ਨਹੀਂ ਮੰਨਿਆ ਜਾਵੇਗਾ। ਟੈਸਲਾ ਤੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਦੇ ਮਾਲਕ ਅਰਬਪਤੀ ਐਲਨ ਮਸਕ ਨੇ ਇੱਕ ਵਾਰ ਫਿਰ ਦੁਨੀਆ ਦੇ ਭਵਿੱਖ ਨੂੰ ਲੈ ਕੇ ਗੰਭੀਰ ਚੇਤਾਵਨੀ ਦਿੱਤੀ ਹੈ। ਜਨਸੰਖਿਆ ਦੇ ਵਿੱਚ ਗਿਰਾਵਟ, ਆਰਟੀਫਿਸ਼ੀਅਲ ਇੰਟੈਲੀਜੈਂਸ ਯਾਨੀ ਕਿ AI ਅਤੇ ਮਨੁੱਖਤਾ ਦੇ ਭਵਿੱਖ ਬਾਰੇ ਖੁੱਲ੍ਹ ਕੇ ਚਰਚਾ ਕਰਨ ਵਾਲੇ ਮਸਕ ਨੇ ਹੁਣ ਦਾਅਵਾ ਕੀਤਾ ਹੈ ਕਿ ਆਉਣ ਵਾਲੇ 5 ਤੋਂ 10 ਸਾਲਾਂ ਦੇ ਅੰਦਰ ਦੁਨੀਆ ਇੱਕ ਵੱਡੀ ਜੰਗ 'ਚ ਫਸ ਸਕਦੀ ਹੈ, ਜਿਹਦੇ ਨਾਲ ਪਰਮਾਣੂ ਟਕਰਾਅ ਵੀ ਹੋ ਸਕਦਾ ਹੈ। ਮਸਕ ਨੇ ਟਿੱਪਣੀ ਐਕਸ ਉੱਤੇ ਇੱਕ ਯੂਜ਼ਰ ਦੇ ਵੱਲੋਂ ਇੱਕ ਪੋਸਟ ਦੇ ਜਵਾਬ ਦੇ ਵਿੱਚ ਕੀਤੀ ਹੈ। ਇਹ ਯੂਜ਼ਰ ਹੰਟਰ ਐਸ਼ ਨਾਮ ਦੇ ਨਾਲ ਸਰਗਰਮ ਸੀ, ਜਿਸ ਨੇ ਦਾਅਵਾ ਕੀਤਾ ਸੀ ਕਿ ਦੁਨੀਆ ਦੀਆਂ ਸਰਕਾਰਾਂ ਹੁਣ ਪਹਿਲਾਂ ਵਾਂਗ ਪ੍ਰਭਾਵਸ਼ਾਲੀ ਨਹੀਂ ਰਹੀਆਂ ਕਿਉਂਕਿ ਉਹਨਾਂ ਨੂੰ ਕਿਸੇ ਵੱਡੀ ਵਿਦੇਸ਼ੀ ਜੰਗ ਦਾ ਖਤਰਾ ਨਹੀਂ ਹੈ। ਇਸ ਬਹਿਸ ਵਿੱਚ ਦਖਲ ਦਿੰਦੇ ਹੋਏ ਮਸਕ ਨੇ ਲਿਖਿਆ ਕਿ ਦੁਨੀਆ ਜਲਦ ਹੀ ਇੱਕ ਵਿਸ਼ਵ ਵਿਆਪੀ ਟਕਰਾਅ ਦੇ ਵੱਲ ਵਧ ਰਹੀ ਹੈ। ਪੋਸਟ ਦੇ ਜਵਾਬ ਦੇ ਵਿੱਚ ਮਸਕ ਨੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਜੰਗ ਅਟਲ ਹੈ ਤੇ 5 ਸਾਲ ਬਾਅਦ, ਵੱਧ ਤੋਂ ਵੱਧ 10 ਸਾਲ। ਮਤਲਬ ਇਹ ਹੈ ਕਿ ਮਸਕ ਅਨੁਸਾਰ 2030 ਤੱਕ ਕਿਸੇ ਵੱਡੀ ਜੰਗ ਸ਼ੁਰੂ ਹੋਣ ਦੀ ਸੰਭਾਵਨਾ ਹੈ। ਉਸਨੇ ਆਪਣੇ ਬਿਆਨ ਦੇ ਵਿੱਚ ਕਿਸੇ ਖਾਸ ਦੇਸ਼ ਜਾਂ ਖੇਤਰ ਦਾ ਨਾਮ ਨਹੀਂ ਲਿਆ, ਪਰ ਉਹਨਾਂ ਨੇ ਟਿੱਪਣੀ ਤੋਂ ਬਾਅਦ ਬਹਿਸ ਸ਼ੁਰੂ ਹੋ ਗਈ ਹੈ ਕਿ ਆਖਿਰ ਮਸਕ ਦੇ ਕਿਸ ਤਰ੍ਹਾਂ ਦੇ ਟਕਰਾਅ ਦਾ ਜ਼ਿਕਰ ਕਰ ਰਹੇ ਨੇ। ਐਕਸ ਦੇ AI system Grok ਨੇ ਵੀ ਮਸਕ ਦੇ ਪਹਿਲਾਂ ਦਿੱਤੇ ਬਿਆਨਾਂ ਦਾ ਹਵਾਲਾ ਦਿੰਦੇ ਹੋਏ ਦੱਸਿਆ ਕਿ ਅਰਬਪਤੀ ਉਦਮੀ ਪਹਿਲਾਂ ਹੀ ਗਲੋਬਲ ਸਿਨੈਰੀਓ ਨੂੰ ਲੈ ਕੇ ਚਿੰਤਾ ਪ੍ਰਗਟ ਕਰ ਚੁੱਕੇ ਨੇ ਤੇ ਉਹਨਾਂ ਅਨੁਸਾਰ ਯੂਰਪ ਅਤੇ ਬ੍ਰਿਟੇਨ ਦੇ ਵਿੱਚ ਮਾਈਗ੍ਰੇਸ਼ਨ ਸੰਕਟ ਦੇ ਕਾਰਨ ਇੱਕ ਗ੍ਰਹਿ ਯੁੱਧ ਹਾਲਤ ਪੈਦਾ ਹੋ ਸਕਦੇ ਨੇ। America ਦੇ ਵਿੱਚ ਅਤੇ ਚੀਨ ਵਿਚਕਾਰ ਤਾਈਵਾਨ ਨੂੰ ਲੈ ਕੇ ਜੰਗ ਛਿੜ ਸਕਦੀ ਹੈ ਤੇ ਯੂਕਰੇਨ ਜਾਰੀ ਟਕਰਾਅ ਤੀਜੇ ਵਿਸ਼ਵ ਯੁੱਧ ਵਿੱਚ ਬਦਲ ਸਕਦਾ ਹੈ। ਮਸਕ ਇਸ ਤੋਂ ਪਹਿਲਾਂ ਵੀ ਚੇਤਾਵਨੀ ਦੇ ਚੁੱਕੇ ਨੇ ਕਿ ਪਰਮਾਣੂ ਵਿਰੋਧੀ ਸਮਰੱਥਾ ਦੇ ਬਾਵਜੂਦ ਦੁਨੀਆ ਦੇ ਵਿੱਚ ਤਣਾਅ ਘੱਟ ਹੋਣ ਦੀ ਬਜਾਏ ਵੱਧ ਰਿਹਾ ਹੈ। ਐਲਨ ਮਸਕ ਦੀ ਇਸ ਚੇਤਾਵਨੀ ਤੋਂ ਬਾਅਦ ਅੰਤਰਰਾਸ਼ਟਰੀ ਸੁਰੱਖਿਆ ਮਾਹਰਾਂ ਨੇ ਵੀ ਸਥਿਤੀ ਉੱਤੇ ਗੰਭੀਰ ਚਿੰਤਾ ਪ੍ਰਗਟਾਈ ਹੈ। ਕਈ ਮਾਹਰ ਮੰਨਦੇ ਨੇ ਕਿ ਮਸਕ ਦਾ ਬਿਆਨ ਸਿਰਫ ਅਟਕਲ ਨਹੀਂ, ਸਗੋਂ ਮੌਜੂਦਾ ਭੂ ਰਾਜਨੀਤਿਕ ਮਾਹੌਲ ਦੀ ਸਪਸ਼ਟ ਝਲਕ ਹੈ ਤੇ ਅੰਤਰਰਾਸ਼ਟਰੀ ਸੁਰੱਖਿਆ ਮਾਹਿਰ ਮੈਥਿਊ ਬਾਰਟਨ ਕਹਿੰਦੇ ਨੇ ਕਿ ਤਾਈਵਾਨ, ਯੂਕਰੇਨ ਅਤੇ ਮੱਧ ਪੂਰਬ ਦੇ ਵਿੱਚ ਹਾਲਾਤ ਪਹਿਲਾਂ ਤੋਂ ਵੀ ਵਿਸਫੋਟਕ ਨੇ। ਦੱਸੀ ਵਧਦੇ ਤਣਾਅ ਦੇ ਕਾਰਨ ਵਿਸ਼ਵ ਜੰਗ ਦਾ ਜੋਖਮ ਪਹਿਲਾਂ ਹੀ ਕਿਤੇ ਜ਼ਿਆਦਾ ਹੈ। ਨਿਊਕਲੀਅਰ ਸਟੱਡੀਜ਼ ਖੋਜਕਰਤਾ ਡਾਕਟਰ ਹੰਨਾ ਵਿਲਸਨ ਕਹਿੰਦੀ ਹੈ ਕਿ ਸੀਤ ਜੰਗ ਦੇ ਸਮੇਂ ਇਹ ਮੰਨਿਆ ਜਾਂਦਾ ਹੈ ਕਿ ਪਰਮਾਣੂ ਹਥਿਆਰ ਜੰਗ ਰੋਕਣ ਦੇ ਵਿੱਚ ਮਦਦ ਕਰਦੇ ਨੇ, ਪਰ ਅੱਜ ਦੀ ਦੁਨੀਆ ਵਿੱਚ ਗਲਤਫਹਿਮੀਆਂ ਅਤੇ ਸਾਈਬਰ ਅਟੈਕ ਦਾ ਖਤਰਾ ਕਿਤੇ ਜ਼ਿਆਦਾ ਹੈ। ਇੱਕ ਗਲਤੀ ਵੀ ਵੱਡੀ ਜੰਗ ਨੂੰ ਜਨਮ ਦੇ ਸਕਦੀ ਹੈ। ਉਹ ਦੱਸਦੀ ਹੈ ਕਿ ਰੂਸ, America, ਚੀਨ, ਉੱਤਰੀ ਕੋਰੀਆ ਅਤੇ ਭਾਰਤ ਪਾਕਿਸਤਾਨ ਵਰਗੇ ਪਰਮਾਣੂ ਦੇਸ਼ਾਂ ਵਿੱਚ ਮਤਭੇਦ ਵਧਣ ਦੇ ਨਾਲ ਹਾਲਾਤ ਹੋਰ ਖਤਰਨਾਕ ਹੋ ਗਏ ਨੇ।
ਹਾਲਾਂਕਿ ਮਸਕ ਨੇ ਆਪਣੀ ਨਵੀਂ ਪੋਸਟ ਵਿੱਚ ਕਿਸੇ ਦੇਸ਼ ਦੇ ਟਕਰਾਵ ਜਾਂ ਕਾਰਨ ਦਾ ਜ਼ਿਕਰ ਨਹੀਂ ਕੀਤਾ, ਪਰ ਗਲੋਬਲ ਸਿਨੈਰੀਓ ਦੇ ਵਿੱਚ America ਚੀਨ ਮੁਕਾਬਲੇਬਾਜ਼ੀ, ਰੂਸ ਯੂਕਰੇਨ ਜੰਗ ਅਤੇ ਯੂਰਪੀ ਦੇਸ਼ਾਂ ਦੇ ਵਿੱਚ ਰਾਜਨੀਤਿਕ ਧਰੁਵੀਕਰਨ ਵਰਗੀਆਂ ਸਥਿਤੀਆਂ ਪਹਿਲਾਂ ਤੋਂ ਹੀ ਗੰਭੀਰ ਨੇ। ਅਜਿਹੇ ਦੇ ਵਿੱਚ ਮਸਕ ਦਾ ਬਿਆਨ ਦੁਨੀਆ ਦੇ ਰਣਨੀਤਿਕ ਮਾਹਰਾਂ ਅਤੇ ਸਰਕਾਰ ਦੇ ਵਿੱਚ ਨਵੀਂ ਚਰਚਾ ਨੂੰ ਜਨਮ ਦੇ ਰਿਹਾ ਹੈ।